ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜੋ ਆਪਾਂ ਇੱਕ ਵੀਡੀਓ ਕਵਰ ਕਰ ਰਹੇ ਹਾਂ ਜਿਹਦੇ 'ਚ ਚਾਰ ਨਗ ਆ, ਸੂਏ ਸਵਾਏ ਵੀ ਆ, ਗੱਬਣ ਵੀ ਆ, ਤੋਕੜ ਗੱਬਣ ਵੀ ਆ ਤੇ ਕੱਲੇ ਤੋਕੜ ਵੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗਗਨ ਆ ਜੀ, ਪਿੰਡ ਮੇਰਾ ਭਲੂਰ ਆ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਅਠੱਤਰ ਇੱਕ ਬਿਆਲੀ ਚਾਲੀ ਪੰਜ ਛਿਹੱਤਰ।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਹਾਂਜੀ, ਚਾਰ ਨਗ ਆ ਜੀ।
ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਸੂਆ ਬਈ ਇਹ ਦੂਜਾ ਸੂਈ ਹੈ, ਤੀਜੇ ਵਾਸਤੇ ਗੱਭਣ ਆ ਜੀ।
ਕਿੰਨੇ ਸਮੇਂ ਦੀ ਜੀ?
ਗੱਭਣ ਤਿੰਨਾਂ ਮਹੀਨਿਆਂ ਦੀ ਹੈ ਜੀ। ਚੈੱਕ ਪਾਸ ਆ ਜੀ।
ਚੈੱਕ ਪਾਸ ਆ। ਦੁੱਧ ਕਿੰਨਾ ਤਿਆਰ ਆ ਜੀ?
ਬਾਰਾਂ ਕਿਲੋ ਜੀ।
ਜੋਖ ਦਾਂਗੇ ਜੀ?
ਪੂਰਾ ਕੰਡੇ ਵਾਲਾ ਜੀ, ਕਹਿਣ ਵਾਲੀ ਨਹੀਂ ਗੱਲ।
ਠੀਕ ਆ। ਬਾਕੀ ਇਹਦਾ ਵਿਦ ਤੁਹਾਨੂੰ ਰਿਕਾਰਡ ਮਿਲੂਗਾ ਜੀ। ਡਾਕਟਰ ਮਨਪ੍ਰੀਤ ਸੇਖਾ ਕਲਾ ਵੀਰ ਦਾ ਏ ਆਈ ਕੀਤੀ ਆ ਜਿਨ੍ਹਾਂ ਨੇ A B S jersey ranger ਦੀ, ਉੱਨੀ ਦਸ ਦੋ ਹਜ਼ਾਰ ਪੱਚੀ ਨੂੰ ਏ ਆਈ ਹੋਈ ਆ ਜੀ। ਪ੍ਰੋਪਰ ਤੁਹਾਨੂੰ ਵਿਦ ਰਿਕਾਰਡ ਮਿਲੂਗਾ ਜੀ, ਕਹਿਣ ਦੀ ਗੱਲ ਨਹੀਂ। ਤੋਰ ਕੇ ਦਿਖਾ ਦੀ ਵੀਰੇ। ਬਾਰਾਂ ਕਿਲੋ ਨੈਟ ਦੁੱਧ ਆਪਦਾ ਜੋਖ ਕੇ ਲੈ ਜਾਓ। ਬਾਕੀ ਸੋਹਣੀ ਜਰਸੀ ਆ। ਸੱਜਰ ਦਾ ਬਾਈ ਕੀ ਰਿਕਾਰਡ ਆ ਜੀ ਇਹਦਾ?
ਸੱਜਰ ਦਾ ਬਾਈ ਰਿਕਾਰਡ ਇਹਦਾ ਬਾਈ ਕਿਲੋ ਦਾ ਹੀ ਆ, ਬਾਹਲਾ ਨਹੀਂਗਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਚੰਗੀ ਜਰਸੀ ਆ। ਜਿਹਦੇ ਥੱਲੇ ਮੋੜ ਲਿਆਓ ਜੀ, ਬਸ ਇੱਧਰ ਕੱਚੇ ਕੱਚੇ ਮੋੜ ਲਿਆ ਕਰੋ। ਜਿਹਦੇ ਥੱਲੇ ਹੁਣ ਬਾਰਾਂ ਕਿਲੋ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਸੱਜਰ ਨੇ ਦੁੱਧ ਕਿੰਨਾ ਕੱਢਿਆ ਹੋਊਗਾ। ਚੰਗੇ ਸੀਮਨ ਤੋਂ ਗੱਭਣ ਆ ਜੀ, ਜਿਹਦਾ ਤੁਹਾਨੂੰ ਸਾਰਾ ਰਿਕਾਰਡ ਮਿਲ ਜਾਣਾ ਜੀ। ਬੱਚਾ ਵੀ ਕਰਮ ਵਾਲੀ ਟੌਪ ਦਾ ਦੇਊ ਤੇ ਆਪ ਵੀ ਸੋਹਣੀ ਜਰਸੀ ਆ। ਜਿਹੜਾ ਦੁੱਧ ਆ ਉਹ ਤੁਸੀਂ ਬਾਈ ਦੇ ਘਰੇ ਜੋਖ ਕੇ ਲੈ ਜਾਓ, ਡਾਕਟਰ ਸਾਹਿਬਾਨ ਆਪਦਾ ਵੀਰੇ ਨਾਲ ਲੈ ਕੇ ਆਇਓ ਤੇ ਚੈੱਕ ਕਰਾ ਕੇ ਲੈ ਜਾਓ। ਤੇ ਥਣਾਂ ਦੀ ਬਿਲਕੁਲ ਓਕੇ ਆ ਬਾਈ, ਬੇਫਿਕਰ ਹੋ ਕੇ ਆ ਜੇ।
ਓਕੇ ਆ ਬਈ, ਓਕੇ। ਪੋਲੀ ਐਨ ਰੂੰ ਵਰਗੀ ਆ ਨਾਲੇ।
ਠੀਕ ਆ। ਜਾਇਜ਼ ਜਾਇਜ਼ ਡਿਮਾਂਡ ਜਿਹੜੇ ਲੈਣੀ ਆ?
ਥਣਾਂ ਦੀਆਂ ਤਿੰਨੇ ਓਕੇ ਆ। ਸੱਠ ਚੋਂ ਮਾਨਤਾਨ ਕਰ ਦਾਂਗੇ ਜੀ।
ਸੱਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ ਬਾਈ। ਜਿਹੜਾ ਦੋ ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਈ ਆ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਬਈ ਰਾਤ ਦੋ ਵਜੇ ਸੂਈ ਆ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਜੀ।
ਵੱਛੀ ਹੈ ਜੀ।
ਹਾਂਜੀ।
ਵੱਛੀ ਦਾ ਰਿਕਾਰਡ ਹੈਗਾ ਕੋਈ ਜੀ?
ਵੱਛੀ ਬਈ ਜਰਸੀ ਆ, ਮਾਰ ਗਈ ਆ।
ਹੂੰ, ਮਾਰ ਗਈ ਉਦਾਂ ਕੋਈ ਸੀਮਨ।
ਆਪ ਉਹ ਆਪਣਾ ਨਾ ਨਾ ਹੋਊਗਾ, ਆਪਾਂ ਨੂੰ ਕੋਈ ਪਤਾ ਨਹੀਂ।
ਠੀਕ ਹੈ। ਜੀਰ ਦੀ ਕੰਪਲੀਟ ਆ ਜੀ,
ਹਾਂਜੀ, ਜੇਰ ਪਈ ਆ ਜੀ ਆਪਣੇ ਘਰੇ। ਜੇਰ ਤੇ ਮੜਾ ਕੈਮਰਾ ਮਾਰਦੀ।
ਪ੍ਰੂਫ ਮਿਲ ਜੂਗਾ। ਠੀਕ ਆ। ਅੱਛਾ, ਇੱਥੇ ਰੱਖੀ ਹੋਈ ਹੈ ਜੀ।
ਹਾਂਜੀ, ਜੇਰ ਆਪਾਂ ਸੰਭਾਲ ਕੇ ਰੱਖੀ ਆ, ਜੇਰ ਦੀ ਓਕੇ ਆ।
ਠੀਕ ਆ, ਜੀਰ ਕੰਪਲੀਟ ਆ ਜੀ। ਠੀਕ ਆ ਵੀਰੇ। ਕਿੰਨਾ ਕੁ ਬੋਲਾ ਕੱਢਿਆ ਤੜਕੇ ਵੀਰੇ ਇਹਦਾ?
ਤੜਕੇ ਬੋਲਾ ਅਸੀਂ ਕੱਢਿਆ ਬਈ ਇਹਦਾ, ਜਦੋਂ ਸੂਈ ਆ ਉਦੋਂ ਸੂਣਾ ਜੇਰ ਪੈਣ ਵਾਸਤੇ ਮੈਂ ਉਹਦਾ ਚਾਰ ਕਿਲੋ ਕੱਢਤਾ ਸੀਗਾ।
ਠੀਕ ਆ ਜੀ।
ਜਦੋਂ ਸੁਬਾਹ ਦੀ ਚਵਾਈ ਕੀਤੀ ਆ, ਸਾਢੇ ਪੰਜ ਕਿਲੋ ਬੋਲਾ ਉਦੋਂ ਕੱਢਿਆ।
ਹਾਂਜੀ,
ਬੋਲਾ ਆਪਣੇ ਕੋਲੇ ਪਿਆ ਵੀ ਉਧਰ।
ਉਦੋਂ ਕੱਢਿਆ ਜੀ।
ਹਾਂਜੀ, ਬੋਲਾ ਚੱਕ ਕੇ ਲਿਆ ਉਧਰੋਂ ਮਗਰ।
ਕਿੰਨਾ? ਬਾ ਕੋਈ ਗੱਲ ਨਹੀਂ ਜੀ। ਕਿੰਨਾ ਪਿਆ ਜੋ ਦੁੱਧ ਕਰਮ ਵਾਲੀ ਜੀ?
ਬਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਕਿ ਅਠਾਰਾਂ ਕਿਲੋ ਦਾ ਮੰਨ ਕੇ ਚੱਲੋ, ਬਾਹਲਾ ਨਹੀਂ ਆਪਾਂ ਕਹਿੰਦੇ।
ਹੱਕ ਆ ਜੀ। ਹੂੰ ਹੂੰ ਫਾਇਦਾ ਨਹੀਂ ਕੋਈ ਰੱਖਣ ਦਾ।
ਜੇ ਏਡੀ ਵੈੜ ਨੇ ਅਠਾਰਾਂ ਕਿਲੋ ਦੁੱਧ ਨਾ ਦਿੱਤਾ ਫਿਰ ਫੇਰ ਤਾਂ ਵਹਿੜਾ ਰੱਖਣ ਦਾ ਕੋਈ ਫਾਇਦਾ ਨਹੀਂ। ਹਾਂਜੀ,
ਸੋਹਣਾ ਮੁੱਠੀ ਵਾਲਾ ਥਣ ਆ, ਤੋਰ ਕੇ ਦਿਖਾ ਦੀ ਵੀਰੇ। ਥੋੜੀ ਜਿਹੀ ਭਲਾ ਕਰੀ ਫਿਰਦੀ ਆ, ਕਿਉਂਕਿ ਵੀਰੇ ਕੇਰਾਂ ਦਾ ਪਸ਼ੂ ਭਲਾ ਕਰੂਗਾ।
ਬੱਚਾ ਤੁਹਾਨੂੰ ਬਹੁਤ ਚੰਗਾ ਮਿਲ ਜਾਣਾ, ਫੀਮੇਲ ਮਿਲ ਜਾਣੀ ਆ, ਸੋਹਣੀ ਬੱਚੀ, ਟੌਪ ਕਲਾਸ ਜਰਸੀ ਆਪ ਆ ਤੇ ਟੌਪ ਕਲਾਸ ਹੀ ਮਗਰ ਬੱਚਾ ਜੀ। ਹਵਾਨਾ ਥੱਬੇ ਦਾ ਤਿਆਰ ਕਰੀ ਬੈਠੀ ਆ। ਹੱਕ ਆ ਵੀਰੇ ਵੀਹ ਕਿਲੋ ਦੇਣ ਦਾ, ਕਿਉਂਕਿ ਬਾਡੀ weight, breed ਤੇ ਸਾਂਭ ਸੰਭਾਲ ਨੇ ਦੁੱਧ ਦੇਣਾ ਹੁੰਦਾਗਾ। ਬਰੀਡ ਤੇ ਬਾਡੀ weight ਵੀਰੇ ਪੂਰਾ ਇਹਦਾ, ਸਾਂਭ ਸੰਭਾਲ ਤੁਹਾਡੀ ਆਪਦੀ ਆ ਬਈ ਕਿੰਨਾ ਆਪਾਂ ਚੋ ਸਕਦੇ ਆ। ਐਨ ਮੋਟਾ ਥਣ ਲੱਗਿਆ ਵਾ ਮੱਝਾਂ ਵਰਗਾ, ਚੰਗੀ ਫੈਟ ਵਾਲਾ ਇਹਨੇ ਪਿਆਉਣਾ ਵੀਰੇ ਦੁੱਧ ਤੁਹਾਨੂੰ। ਬਾਕੀ ਠੰਡੀ ਸੀਲ ਦੀ ਗਾਰੰਟੀ ਆ ਬਾਈ ਇਹਦੀ,
ਹਾਂਜੀ ਹਾਂਜੀ ਬਾਈ, ਭਾਵੇਂ ਯਾਰ ਜਵਾਕ ਥੱਲੇ ਤੁਰੇ ਫਿਰਨ ਯਾਰ, ਮੈਂ ਕਹਿੰਦਾ ਭਾਵੇਂ ਪੁੱਠੇ ਪਾਸੇ ਬਈ ਚੱਲ ਲੈ, ਇਹਦਾ ਚੱਕਰ ਹੀ ਕੋਈ ਨਹੀਂ ਇਹਨੂੰ ਦਾ ਯਾਰ ਕਰਮ ਵਾਲੀ ਨੂੰ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਹੂੰ, ਠੀਕ ਆ, ਠੀਕ ਆ ਵੀਰੇ। ਇਹਦੀ ਵੀ ਜਾਇਜ਼ ਜੀ ਡਿਮਾਂਡ ਬਾਈ,
ਇਹਦਾ ਵੀ ਸੱਠ ਤੋਂ ਹੀ ਕਰ ਦਾਂਗੇ ਬਈ ਮਾਨਤਾਨ, ਕੋਈ ਨਾ ਬਈ ਕਰ ਦਿਆਂਗੇ।
ਜੋੜਾ ਲੈ ਜੇ ਬਾਈ ਕੋਈ। ਠੀਕ ਆ ਵੀਰੇ। ਤਿੰਨ ਨੰਬਰ ਜਿਹੜਾ ਨਾਗ ਆ ਗਿਆ ਵੀਰੇ, ਜਰਸੀ ਇਹ ਆ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਤੀਜਾ ਸੂਊਗੀ ਹੁਣ ਤੀਜੇ।
ਅੱਛਾ, ਹੁਣ ਸੂ ਗਈ, ਗੱਬਣ ਚੈੱਕ ਪਾਸ ਤਾਂ ਨਹੀਂ?
ਨਾ ਨਾ ਨਾ, ਚੱਕ ਪਾਸ ਨਹੀਂ, ਟੀਕਾ ਆਪਣਾ ਲਵਾਇਆ ਵਾ, ਸਾਢੇ ਪੰਜਾਂ ਮਹੀਨਿਆਂ ਦੀ ਸੂਈ ਵੀ ਆ।
ਠੀਕ ਆ। ਏ ਆਈ ਨੂੰ ਕਿੰਨਾ ਸਮਾਂ ਹੋ ਗਿਆ?
ਬੱਚਾ ਬਈ ਮਹੀਨਾ ਹਜੇ ਹੋਇਆ ਨਹੀਂਗਾ, ਘਟਦੇ ਆ।
ਕੱਟਦੇ ਆ ਦਿਨ। ਠੀਕ ਆ। ਦੁੱਧ ਕਿੰਨਾ ਤਿਆਰ ਆ ਜੀ?
ਤੇਰਾਂ ਕਿਲੋ ਆ ਜੀ, ਪੂਰਾ ਕੰਡੇ ਵਾਲਾ, ਕਹਿਣ ਦੀ ਗੱਲ ਨਹੀਂ ਆਪਣੇ ਘਰੇ,
ਜੋਖ ਦਾਂਗੇ ਜੀ, ਕਹਿਣ ਦੀ ਗੱਲ ਨਹੀਂ, ਤੋਰ ਕੇ ਦਿਖਾ ਦੀ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਕੁਆਲਿਟੀ ਥਣਾਂ ਦੀ ਤੁਸੀਂ ਦੇਖ ਸਕਦੇ ਹੋ। ਤੇਰਾਂ ਕਿਲੋ ਇਸ ਵਕਤ ਦੁੱਧ ਤਿਆਰ ਆ। ਏ ਆਈ ਜ਼ਰੂਰ ਹੋਈ ਆ, ਪਰ ਜਦੋਂ ਵੀਰੇ ਚੈੱਕ ਚ ਪਾਸ ਨਹੀਂ ਆਉਂਦੀ, ਬਾਈ ਕਹਿੰਦਾ ਆਪਾਂ ਖਾਲੀ ਕਰਕੇ ਦੇਣੀ ਆ।
ਆਪਾਂ ਖਾਲੀ ਕਰਕੇ ਦੇਣੀ ਆ,
ਬਾਅਦ ਚ ਕੋਈ ਵੀਰ ਕਵੇ ਹਨਾ ਬਈ ਖਾਲੀ ਆ, ਉਹਦਾ ਨਹੀਂ ਕੋਈ ਫਾਇਦਾ, ਪਹਿਲਾਂ ਹੀ ਤੁਸੀਂ ਸੌਦਾ ਇਹਦਾ ਖਾਲੀ ਦਾ ਹੀ ਕਰਿਓ। ਪਰ ਜਾਤ ਕੁਆਲਿਟੀ ਵੀਰੇ ਪੂਰੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ ਆ, ਤੇਰਾਂ ਕਿਲੋ ਦੁੱਧ ਦੀ ਆਪਦੀ ਮਿਲਕਿੰਗ ਕਰਕੇ ਲੈ ਜਾਓ।
ਆਪਾਂ ਖਾਲੀ ਤੇ ਕਰਨਾ।
ਸੋਹਣਾ ਮੁੱਠੀ ਵਾਲਾ ਥਣ ਆ, ਠੰਡੀ ਸੀਲ ਦੀ ਇਹਦੀ ਵੀ ਗਾਰੰਟੀ ਆ। ਬਾਕੀ ਵੀਰੇ ਜਰਸੀ ਦੇ ਤੁਹਾਨੂੰ ਫੈਟ ਪਤਾ ਹੀ ਆ, ਲਗਭਗ ਪੰਜ ਛੇ ਫੈਟ ਵਾਲਾ ਦੁੱਧ ਹੀ ਪਿਆਉਂਦੀਆਂ ਕਰਮਾਂ ਵਾਲੀਆਂ। ਇਹਦੇ ਜਾਇਜ਼ ਡਿਮਾਂਡ ਵੀਰੇ ਜਿਹੜੇ ਲੈਣੇ ਹੀ ਆ, ਯੈਸ ਤੇ ਨੋ
ਇਹ ਪੰਤਾਲੀ ਚੋਂ ਕਰ ਦਾਂਗੇ ਜੀ।
ਹੋ ਜੂ ਮਾਨਤਾਨ।
ਹਾਂਜੀ ਕਰ ਦਾਂਗੇ।
ਠੀਕ ਆ। ਚਾਰ ਨੰਬਰ ਬਈ ਸਿੰਗਾਂ ਵਾਲੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਪਹਿਲਾਂ ਹੀ ਸੂਊਗੀ, ਦੋ ਦੋ ਦੇ ਚੱਕੇ ਹੀ ਆ ਜੀ।
ਦੰਦੋ ਜੀ ਸਟਾਰਟ ਹੀ ਕੀਤੇ ਆ।
ਹਾਂਜੀ, ਦੋ ਦੇ ਚੱਕੇ ਵੇ ਆ ਤੇ ਸਿੰਗੀ ਜ਼ਰੂਰ ਆ, ਮਾਰਦੀ ਭੋਰਾ ਨਹੀਂ ਬਾਈ, ਉਹ ਆਪਣੀ ਹਾਂ ਗਾਰੰਟੀ ਹੋਊਗੀ।
ਠੀਕ ਆ। ਛੋਟੀ ਛੋਟੀ ਸਿੰਗੀ ਆ, ਮਾਰਦੀ ਮੂਰਦੀ, ਹੂੰ, ਫੁੱਲ ਠੰਡੀ ਆ। ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਗੱਭਣ ਬਾਈ ਮੰਨ ਕੇ ਚੱਲ ਸਾਢੇ ਛੇਆਂ ਦੀ ਆ ਜੀ, ਛੇਆਂ, ਹਾਂਜੀ ਸਾਢੇ ਛੇਆਂ ਦੀ ਚੈੱਕ ਪਾਸ ਆ।
ਸਾਢੇ ਛੇਆਂ ਦੀ ਚੈੱਕ ਪਾਸ ਆ। ਠੀਕ ਆ। ਇਹਦੇ ਜਿਹੜਾ ਸੀਮਨ ਲੱਗਿਆ ਉਹਦਾ ਰਿਕਾਰਡ ਮਿਲੂਗਾ ਕਿ ਜੀ?
ਨਹੀਂ ਬਈ ਉਹਦਾ ਰਿਕਾਰਡ ਨਹੀਂ, ਪਰ ਇਹਦੀ ਮਾਂ ਦਾ ਰਿਕਾਰਡ ਅਠਾਈ ਕਿਲੋ ਦਾ ਹੈਗਾ।
ਮਾਂ ਦਾ ਠਾਈ। ਬਾਕੀ ਚੰਗੀ ਆ, ਬਰੀਡ ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਵੀਰੇ। ਡਾਕਟਰ ਸਾਹਿਬਾਨ ਤੁਸੀਂ ਆਪਦਾ ਨਾਲ ਲੈ ਕੇ ਆਇਓ, ਪਰ ਵੀਰੇ ਟੌਪ ਕਲਾਸ ਹੀ ਆ, ਮਾੜੀ ਮਾੜੀ ਸਿੰਗੀ ਆ।
ਮਾੜੀ ਸਿੰਗੀ ਆ ਬਸ, ਕੱਲੀ ਸਿੰਗੀ ਆ।
ਹੂੰ, ਜੇ ਸਿੰਗੀ ਨਾ ਹੁੰਦੀ ਤਾਂ ਵੀਰੇ ਬਾਹਲੇ ਰੁਪਈਆਂ ਦੀ ਸੀ, ਪਰ ਜਿਹਨੇ ਵੀਰੇ ਦੁੱਧ ਪੀਣ ਨੂੰ ਜਾਂ ਫਾਰਮ ਦੇ ਕੰਮ ਨੂੰ ਰੱਖਣੀ ਆ, ਕੋਈ ਮਾੜੀ ਨਹੀਂ, ਕਿਉਂਕਿ ਇਹ ਕਿਹੜਾ ਕਰਮ ਵਾਲੀ ਵੀਰੇ ਮਾਰਦੀ ਆ, ਮਾਰਦੇ ਪਸ਼ੂ ਦਾ ਡਰ ਹੁੰਦਾ।
ਹਾਂ ਬਰੀਡ ਬੰਦਾ
ਥਣ ਚੈੱਕ ਕਰੋ ਵੀਰੇ, ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਫੋੜ ਛਾਂ ਕੇ ਦੇ ਭੂਰਾ ਵੀ ਨਹੀਂ,
ਬੜਾ ਠੰਡੀ ਮਿੱਠੀ ਪੂਰੀ, ਮੈਂ ਕਹਿੰਦਾ ਜੱਫੇ ਪਾਈ ਚੱਲ ਲੈ, ਪੂਛ ਚੱਕਦੀ ਆ ਨਾ।
ਪੂਰੀ, ਜਿਵੇਂ ਕੋਈ ਮਰਜ਼ੀ ਬੈਠ। ਹੂੰ, ਇਹ ਤਾਂ ਇਹ ਗੁਣ ਹੁੰਦਾ ਇਹਨਾਂ ਐਚ ਐਫ ਚ ਦਾ ਬਾਈ।
ਨਾ ਤਿੰਨੇ ਤਿੰਨੇ ਇੱਕੋ, ਚਾਰੇ ਇੱਕੋ ਜਿਹੀਆਂ ਹੀ ਆ।
ਬਾਕੀ ਨਿੱਗਰ ਰੋਈ ਇਹਦੀ। ਇਹ ਫਿਰ ਵੀਰੇ ਡਿਮਾਂਡ ਫੋਨ ਤੇ ਹੋਊਗੀ, ਕਿਉਂਕਿ ਹੂੰ ਜੇ ਕੋਈ ਚੰਗੇ ਪੈਸੇ ਲਾਉਣ ਵਾਲਾ, ਕਿਉਂਕਿ ਵੀਰੇ ਚੰਗੀ ਕੀਮਤ ਦੀ ਵਹਿੜ ਆ ਤੇ ਨਹੀਂ ਫਿਰ ਤਿਆਰ ਕਰਕੇ ਵੇਚਦਾ।
ਇਹ ਫੋਨ ਤੇ ਜੀ, ਇਹ ਫੋਨ ਤੇ ਜੇ ਕਿਸੇ ਦੇ ਸਮਝ ਆ ਗਈ ਤਾਂ। ਨਹੀਂ ਆਪਾਂ ਤਿਆਰ ਕਰਕੇ ਇਹਦਾ ਫੋਨ ਤੇ ਆ ਜੀ
ਠੀਕ ਆ, ਤੇ ਜੇ ਕੋਈ ਜ਼ਿਆਦਾ ਨਗ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ।
ਕਰ ਦਿਆਂਗੇ ਜੀ, ਕਰ ਦਿਆਂਗੇ।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲੱਗ।
ਟਾਈਮ ਮਾੜਾ ਜਿਹਾ ਦਿਖਾ ਦੀ ਬਰਾੜਾ, ਟਾਈਮ ਹੈਗਾ ਜਿਹੜਾ
ਹਾਂਜੀ, ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, ਚਾਰ ਵੱਜ ਕੇ ਤੇ ਗਿਆਰਾਂ ਮਿੰਟ ਦਾ।
ਉਸ ਹਿਸਾਬ ਨਾਲ ਕਰ ਲਿਓ ਆਪਣਾ ਜੱਜਮੈਂਟ।
ਹੂੰ ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਛੇ ਕੁ ਵਜੇ ਚਵਾਈ ਕਰਦੇ ਹੋਵੋਗੇ।
ਹਾਂਜੀ ਹਾਂਜੀ ਬਾਈ।
ਠੀਕ ਆ, ਜਾਣੀ ਲਗਭਗ ਦੋ ਘੰਟਿਆਂ ਵਾਂਗੂ ਸਮਾਂ ਪਿਆ ਹਜੇ।
ਹੂੰ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।